ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਾਨੂੰ ਤੁਹਾਡੇ ਵਿਚਕਾਰ ਭੇਜਿਆ। ਸਭ ਤੋਂ ਪਹਿਲੀ ਤਾਂ ਗੱਲ ਆ, ਸਾਡੀ ਕਿਸੇ ਵੀ ਵਰਕਰ ਦੇ ਪ੍ਰਤੀ ਈਰਖਾ ਨਹੀਂ ਹੋਣੀ ਚਾਹੀਦੀ। ਦੂਸਰੀ ਗੱਲ, ਸਾਡੇ ਕੋਲ ਇੰਨਾ ਸਮਾਂ ਹੋਣਾ ਚਾਹੀਦਾ ਕਿ ਅਸੀਂ ਮਾੜੇ ਤੋਂ ਮਾੜੇ ਵਰਕਰ ਦੀ, ਇੱਕ ਰੇਹੜੀ ਫੜੀ ਵਾਲਾ, ਇੱਕ ਛੋਟੇ ਤੋਂ ਛੋਟਾ ਵਪਾਰੀ ਜਿਹੜਾ ਰੇਹੜੀ ਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਣ ਕਰਦਾ, ਉਹਦੀ ਗੱਲ ਖੁਦ ਸੁਣਨ ਜਾਈਏ, ਨਾ ਕਿ ਅਸੀਂ ਤੁਹਾਡੇ ਚੌਧਰੀ ਬਣ ਕੇ ਤੁਹਾਡੇ ਤੇ ਆਰਡਰ ਥੋਪੀਏ ਕਿ ਤੁਸੀਂ ਸਾਡੇ ਕੋਲੇ ਆਓ, ਕਿਉਂਕਿ ਅਸੀਂ ਇੱਕ ਜਰੀਆ ਹੈ, ਇੱਕ ਪੈੜ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਮਲੋਟ ਹਲਕੇ ਦੇ ਵਿਚਕਾਰ। ਤੇ ਤੁਹਾਡੀਆਂ ਡਿਊਟੀਆਂ ਇਹ ਬਣਦੀਆਂ ਕਿ ਤੁਸੀਂ ਪੂਰੀ ਲਗਨ ਤੇ ਮਿਹਨਤ ਦੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚਲੋ। ਮੈਂ ਤੁਹਾਨੂੰ ਸਿਰਫ ਦੋ ਤੇ ਤਿੰਨ ਗੱਲਾਂ ਕਹਿਣੀਆਂ ਚਾਹੁੰਦਾ। ਸਾਡਾ ਦੋਸਤ ਤੇ ਸੱਜਣ ਉਹ ਆ ਜਿਹੜਾ ਕਾਂਗਰਸ ਦਾ ਝੰਡਾ ਚੱਕਦਾ ਹੈ। ਸਾਡਾ ਦੋਸਤ ਤੇ ਸੱਜਣ ਉਹ ਆ ਜਿਹਦੇ ਕੋਲੇ ਵੋਟਾਂ ਦਾ ਭੰਡਾਰ ਆ। ਸਾਡਾ ਦੋਸਤ ਤੇ ਸੱਜਣ ਉਹ ਆ ਜਿਹੜਾ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹਰ ਹੁਕਮ ਨੂੰ ਸਿਰ ਮੱਥੇ ਮੰਨਦਾ ਹੈ। ਆਪ ਦੀ ਗੱਲ ਅਮਰਿੰਦਰ ਸਿੰਘ ਰਾਜਾ ਤੇ ਕਾਂਗਰਸ ਤੇ ਥੋਪਣ ਦੀ ਕੋਸ਼ਿਸ਼ ਨਹੀਂ ਕਰੇਗਾ। ਜਿਹੜਾ ਵੀ ਵਰਕਰ, ਜਿਹੜਾ ਵੀ ਸਾਡਾ ਭਰਾ, ਜਿਹੜਾ ਵੀ ਸਾਡਾ ਪੁੱਤਰ ਤੇ ਵੱਡਾ ਭਰਾ ਸੱਜਣ ਕਾਂਗਰਸ ਦੀ ਲੀਹ ਪਾੜ ਕੇ ਆਪ ਦਾ ਜਿਹੜਾ ਹੁਕਮ ਸਾਡੇ ਤੇ ਥੋਪਣ ਦੀ ਕਰੇਗਾ, ਅਸੀਂ ਉਹ ਤੋਂ ਹੱਥ ਬੰਨ੍ਹ ਕੇ ਮਾਫੀ ਮੰਗ ਲਾਂਗੇ। ਕਾਂਗਰਸ ਦਾ ਹੁਕਮ, ਅਮਰਿੰਦਰ ਸਿੰਘ ਰਾਜੇ ਵੜਿੰਗ ਦਾ ਹੁਕਮ ਹਰ ਬਿੰਦ ਲਫ਼ਜ਼ ਤੋਂ ਲਫ਼ਜ਼ ਲਾਗੂ ਹੋਣਾ ਚਾਹੀਦਾ। ਜਿੱਥੇ ਸਾਡੇ 'ਚ ਕੋਈ ਕਮੀ ਆ ਜੇ, ਜਿੱਦਣ ਅਸੀਂ ਤੁਹਾਡੇ ਵਫਾਦਾਰ ਨਾ ਰਹਿ ਸਕੀਏ, ਜਿੱਦਣ ਅਸੀਂ ਵਿਰੋਧ ਤੁਹਾਡੇ ਵਿਰੋਧੀ ਦੀਆਂ ਚੁਗਲੀਆਂ ਸੁਣਨ ਲੱਗੇ, ਜਦੋਂ ਅਸੀਂ ਤੁਹਾਡੇ ਵਿਰੁੱਧ ਜਾਣ ਲੱਗੇ, ਤੁਹਾਡੇ ਅਸੀਂ ਇੱਕ ਆਮ ਵਰਕਰ ਦੀ ਜਿਹੜਾ ਕਾਂਗਰਸ ਲਈ ਮਰ ਮਿਟਦਾ ਹੈ, ਉਹਦੀ ਅਸੀਂ ਨਿੰਦਿਆ ਅਮਰਿੰਦਰ ਸਿੰਘ ਰਾਜਾ ਵੜਿੰਗ ਕੋਲੇ, ਫਿਰ ਤੁਸੀਂ ਲਾਮਬੰਦ ਹੋਗੇ ਸਾਡੇ ਵਿਰੁੱਧ, ਸਾਡੇ ਮੂੰਹ ਤੇ ਤੁਸੀਂ ਅਮਰਿੰਦਰ ਸਿੰਘ ਵੜਿੰਗ ਦੇ ਸਾਹਮਣੇ ਫੜ ਕੇ ਬਾਹਰ ਸਾਡੀ ਸਾਡੀ ਬੇਇੱਜ਼ਤੀ ਕਰਕੇ ਆਇਓ ਵੀ ਨਹੀਂ ਜੀ, ਸਾਨੂੰ ਇਹ ਬੰਦਾ ਨਹੀਂ ਚਾਹੀਦਾ, ਇਹ ਤਾਂ ਇੱਕ ਤਰਫਾ ਚੱਲਦਾ। ਪਰ ਜਦੋਂ ਤੁਹਾਡੇ 'ਚ ਕੁਤਾਹੀ ਆ ਗਈ, ਮਾਫੀ ਚਾਹੁੰਦਾ, ਅਸੀਂ ਕਿਸੇ ਨੂੰ ਮਾਫ ਨਹੀਂ ਕਰਾਂਗੇ। ਸਾਡੇ ਤੋਂ ਕੰਮ ਲਓ, ਸਾਨੂੰ ਦੁੱਗਣਾ ਕੰਮ ਦਿਓ ਤੇ ਚਾਰ ਗੁਣਾ ਇੱਜ਼ਤ ਤੇ ਤੁਹਾਨੂੰ ਅਸੀਂ ਨਾ ਦੇਵਾਂਗੇ ਤਾਂ ਸਾਨੂੰ ਨੀਵੇਂ ਥਾਂ ਤੇ ਬਹਿ ਕੇ ਫਿੱਟ ਲਾਹਨਤ ਇੱਕ ਇਹੋ ਜਿਹੇ ਬੰਦੇ ਸਾਡੇ ਕੋਲ ਕਰਦੇ। ਰਹੀ ਗੱਲ ਟਿਕਟ ਦੀ, ਟਿਕਟ ਨਾ ਮੈਂ ਦੇ ਸਕਦਾ, ਨਾ ਕੌਣੀ ਸਾਹਿਬ ਦੇ ਸਕਦੇ ਆ, ਨਾ ਸੋਠਾ ਸਾਹਿਬ ਦੇ ਸਕਦੇ ਆ। ਟਿਕਟ ਉਹਨਾਂ ਲੋਕਾਂ ਦੇ ਪੈਰਾਂ 'ਚ ਆ। ਟਿਕਟ ਗਿੱਦੜਬਾਹੇ ਮਲੋਟ ਹਲਕੇ ਦੀਆਂ ਗਲੀਆਂ ਦੀ ਧੂੜ 'ਚ ਲੁਕੀ ਆ। ਟਿਕਟ ਜਿਹੜੀ ਉਹ ਰੇਹੜੀ ਫੜੀ ਵਾਲੇ ਦੇ ਘਰੇ ਪਈ ਆ। ਟਿਕਟ ਕਾਂਗਰਸ ਦੇ ਹਰ ਵਰਕਰ ਦੇ ਕੋਲੇ ਆ, ਜਿਹੜਾ ਮਿਹਨਤ ਕਰਕੇ ਜਿਹਦਾ ਝੰਡਾ ਚਿੱਟਾ ਉੱਚਾ, ਉਹੀ ਇਸ ਪਾਰਟੀ ਦਾ ਮਲੋਟ ਹਲਕੇ ਦਾ ਦਾਅਵੇਦਾਰ। ਆਓ ਕੰਮ ਕਰੀਏ, ਡੇਢ ਸਾਲ ਆਪਣੇ ਆਪ ਨੂੰ ਨਿਖਾਰੀਏ, ਜਿਵੇਂ ਸੋਨੇ ਦੀ ਭੱਠੀ 'ਚ ਸੋਨਾ ਦਰਸ ਜਾਂਦਾ ਹੈ। ਸਾਡਾ ਉਹੀ ਸੱਜਣ, ਸਾਡਾ ਉਹੀ ਕਾਂਗਰਸੀ, ਸਾਡਾ ਉਹੀ ਮਿੱਤਰ। ਮਾਫੀ ਚਾਹੁੰਦਾ, ਜਿੱਥੇ ਕੋਈ ਬੰਦਾ ਕੁਤਾਹੀ ਕਰੂਗਾ।
ਅਸੀਂ ਸਤਿਕਾਰ ਕਰਦੇ ਹਾਂ ਸਾਡੀ ਭੈਣ ਦਾ, ਰੂਬੀ ਜੀ ਦਾ। ਨੋ ਡਾਊਟ ਇਲੈਕਸ਼ਨ ਲੜੇ, ਅੱਜ ਵੀ ਉਹ ਕੰਮ ਕਰਦੇ ਆ। ਕਿਸੇ ਅਸੀਂ ਕਿਸੇ ਦੇ ਹੱਕ 'ਚ ਨਹੀਂ, ਕਿਸੇ ਦੇ ਵਿਰੋਧ 'ਚ ਨਹੀਂ। ਸਾਡਾ ਝੰਡਾ ਕਾਂਗਰਸ, ਸਾਡਾ ਲੀਡਰ ਅਮਰਿੰਦਰ ਸਿੰਘ ਰਾਜਾ ਵੜਿੰਗ। ਸਿਰਫ ਆਹੀ ਪੰਜ ਸੱਤ ਗੱਲਾਂ। ਅੱਧੀ ਰਾਤ ਫੋਨ ਕਰੋਗੇ, ਕੌਣੀ ਸਾਹਿਬ, ਬਿੱਟੂ ਜੀ ਚੱਕਣਗੇ, ਨਹੀਂ ਚੱਕਣਗੇ ਤਾਂ ਮੈਂ ਹਾਜ਼ਰ ਹਾਂ। ਮੇਰੇ ਮਿੱਤਰੋ, ਮੈਂ ਹੱਸਦਾ ਨਾ ਪਿੰਡ ਵਾਲਿਆਂ ਨੂੰ ਢੱਗੀ ਨਹੀਂ ਵੱਛੀ ਨਹੀਂ, ਮੈਨੂੰ ਦੁਨੀਆ ਦਾ ਕੋਈ ਕੰਮ ਨਹੀਂ ਬਿਨਾਂ ਕਾਂਗਰਸ ਤੋਂ। ਚੌਵੀ ਘੰਟੇ ਮੈਂ ਤੁਹਾਡੇ ਵਾਸਤੇ ਹਾਜ਼ਰ, ਤੇ ਮੈਨੂੰ ਤੁਸੀਂ ਸੱਦੋਗੇ, ਮੇਰੇ ਕੋਲੇ ਨਹੀਂ ਆਓਗੇ। ਜਿਸ ਦਿਨ ਮੇਰੀ ਵਫਾਦਾਰੀ 'ਚ ਕਮੀ ਆ ਗਈ, ਤੁਹਾਨੂੰ ਇਸ ਗੱਲ ਦੀ ਵੀ ਕਸਮ ਆ, ਮੇਰੀ ਸ਼ਿਕਾਇਤ ਤੁਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਕੋਲੇ ਕਰੋਗੇ। ਪਰ ਲਗਨ ਤੇ ਮਿਹਨਤ ਦੇ ਯਾਰ ਆ ਅਸੀਂ। ਅਸੀਂ ਮਾਫੀ ਚਾਹੁੰਦਾ, ਚਿੱਟੇ ਝੱਗੇ ਤੇ ਵੱਡੀ ਕਾਰ ਦੇ ਤਦ ਬੇਲੀ ਬਣਾਂਗੇ, ਤਦ ਉਹਦੀ ਕਾਰ 'ਚ ਬਵਾਂਗੇ ਜਦੋਂ ਕਾਂਗਰਸ ਦਾ ਝੰਡਾ ਉਹਦੀ ਕਾਰ ਤੇ ਲੱਗਿਆ ਹੋਊਗਾ। ਇੰਨੇ ਸ਼ਬਦਾਂ ਦੇ ਨਾਲ, ਸਮਾਂ ਬਹੁਤ ਹੋ ਗਿਆ, ਸਾਡੇ ਬਹੁਤ ਸਤਿਕਾਰਯੋਗ ਸੋਤਾ ਸਾਹਿਬ ਆਏ ਆ, ਆਪਾਂ ਉਹਨਾਂ ਦੇ ਵਿਚਾਰ ਸੁਣਨੇ ਆ, ਤੁਹਾਡਾ ਧੰਨਵਾਦ ਕਰਨਗੇ ਕਿਉਂਕਿ ਸੋਤਾ ਹਲਕਾ ਵੀ ਗਰਾਊਂਡ 'ਚ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।